ਅੱਜ ਵੀ ਜਿਹੜੇ ਸੱਤਾਧਾਰੀ ਲੋਕ ਨੇ, ਉਹਨਾਂ ਨੂੰ ਇੰਜ ਲੱਗਦਾ ਵੀ ਕੁਰਸੀ ਸਦਾ ਹੀ ਰਹਿਣੀ ਆ। ਦੂਰ ਕੀ ਜਾਣਾ ਤੁਸੀਂ, ਜਿੱਦਣ ਬੰਦਾ ਇਲੈਕਸ਼ਨ ਜਿੱਤ ਜਾਂਦਾ, ਉਹਨੂੰ ਇਹ ਚੇਤਾ ਹੀ ਭੁੱਲ ਜਾਂਦਾ ਵੀ ਇਹ ਕਦੀ ਮੇਰੇ ਕੋਲੋਂ ਚੀਜ਼ ਖੁੱਸਣੀ ਵੀ ਆ। ਉਹਨੂੰ ਇਹ ਨਹੀਂ ਪਤਾ ਵੀ 4 ਸਾਲਾਂ ਬਾਅਦ ਤੇ ਮੈਨੂੰ ਫੇਰ ਹੱਥ ਜੋੜਨੇ ਪੈਣੇ ਪਬਲਿਕ ਦੇ ਅੱਗੇ। ਜਦੋਂ ਚੌਥਾ ਸਾਲ ਸ਼ੁਰੂ ਹੋਣਾ ਵਾ, ਪੰਜਵਾਂ ਆਰੰਭ ਹੋ ਜਾਣਾ ਤੇ ਚੌਥਾ ਜਿਉਂ-ਜਿਉਂ ਚੌਥੇ ਦਾ ਐਂਡ ਹੋਈ ਜਾਣਾ, ਨਾਲ ਨਾਲ ਹੱਥ ਜੁੜਦੇ ਜਾਣੇ ਆ ਵੀ ਦੁਹਾਈ ਰੱਬ ਦੀ, ਮੇਰੇ ਕੋਲੋਂ ਇਹ ਗੱਡੀ ਖੋਹਿਓ ਨਾ, ਆੜੀ ਮੈਨੂੰ ਗੱਡੀ ਮਿਲੀ ਆ, ਜਿਹੜੀ ਕੁਰਸੀ ਮਿਲੀ ਮੇਰੇ ਕੋਲੋਂ, ਬੋਲੋ ਜੀ। ਅੱਛਾ, ਫੇਰ ਜਿੱਦਣ ਕੁਰਸੀ ਮਿਲ ਜਾਣੀ ਆ, ਸੱਤਾ 'ਚ ਆ ਜਾਣਾ ਵਾ, ਫੇਰ ਉਹਨੂੰ ਚੇਤਾ ਭੁੱਲ ਜਾਣਾ, ਉਹਨੇ ਲੱਗਣਾ ਵੀ ਇਹ ਨਸ਼ਾ ਵਾ ਨਾ ਇੱਕ, ਜਿਵੇਂ ਨਸ਼ਾ ਬੰਦੇ ਨੇ ਰਾਤ ਪੀਤਾ ਹੋਵੇ ਉਹਨੂੰ ਕੀ ਲੱਗਦਾ ਭਲਾ, ਉਹਨੂੰ ਸਾਰੇ ਪਿੰਡ ਦੀਆਂ ਕੋਠੀਆਂ ਆਪਣੀਆਂ ਲੱਗੀ ਜਾਂਦੀਆਂ ਉਦੋਂ, ਉਹਨੂੰ ਸਾਰੇ ਪਿੰਡ ਦੀ ਜ਼ਮੀਨ ਆਪਣੀ ਲੱਗੀ ਜਾਂਦੀ ਆ। ਪਰ ਜਿਉਂ-ਜਿਉਂ ਸਵੇਰੇ ਲਹਿੰਦਾ ਨਾ ਨਸ਼ਾ, ਰਾਤ ਘਰ ਦੇ ਉਹਨੂੰ ਕੋਈ ਪੁੱਛਦੇ, ਬੱਚੇ ਮੰਗੀ ਜਾਂਦੇ, ਜੋ ਨਸ਼ੇ 'ਚ ਬੰਦਾ ਦੱਸੀ ਜਾਂਦਾ, ਸਭ ਵੰਡੀਆਂ ਜਾਂਦਾ ਵੀ ਆਹ ਵੀ ਲੈ ਦੂੰ ਤੁਹਾਨੂੰ, ਆਹ ਵੀ ਲੈ ਦੂੰ। ਸਵੇਰੇ ਉੱਠ ਕੇ ਤੇ ਮੁੜ ਕੇ ਖਤਮ ਕਹਾਣੀ। ਨਸ਼ਾ ਜਿਵੇਂ ਕਿ ਨਸ਼ੇੜੀ ਬੰਦਾ ਨਸ਼ੇ 'ਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਜਾਂਦਾ, ਪਰ ਜਦੋਂ ਨਸ਼ਾ ਲਹਿੰਦਾ ਤਾਂ ਉਹ ਕਹਿੰਦਾ ਵੀ ਇਹ ਤੇ ਗੱਲ ਮੈਂ ਕਹੀ ਨਹੀਂ ਇੱਦਾਂ। ਇਹ ਵੀ ਇੱਕ ਸੱਤਾ ਵਿੱਚ, ਜਦੋਂ ਸੱਤਾ 'ਚ ਆਉਂਦਾ ਬੰਦਾ, ਭਾਵੇਂ ਕੋਈ ਵੱਡੀ ਸੱਤਾ ਜਾਂ ਭਾਵੇਂ ਕੋਈ ਛੋਟੀ ਸੱਤਾ, ਵੇਖੋ ਕਹਿ ਆਪਾਂ ਕਈ ਵਾਰੀ ਲੀਡਰਾਂ ਨੂੰ ਦਿੰਦੇ ਹਾਂ, ਤੁਸੀਂ ਕਿਸੇ ਬੰਦੇ ਨੂੰ ਮਾੜੀ ਜਿਹੀ ਪਾਵਰ ਦੇ ਕੇ ਵੇਖੋ ਘਰ 'ਚ ਹੀ ਕਿਤੇ, ਬਹੁਤ ਘੱਟ ਹੋਣਗੇ, ਨਹੀਂ ਤੇ ਬੰਦਾ ਹਰ ਜਗ੍ਹਾ ਤੁਸੀਂ ਕਿਸੇ ਧਾਰਮਿਕ ਸੰਸਥਾ 'ਚ ਕਿਸੇ ਨੂੰ ਪਾਵਰ ਦੇ ਕੇ ਵੇਖੋ ਭਲਾ, ਉਹ ਵੀ ਮਾੜੇ ਮੋਟੇ ਬੰਦੇ ਦੇ ਹੱਥ ਜੜਾਉਣ ਲੱਗ ਪੈਂਦਾ। ਸੱਤਾ ਚੀਜ਼ ਹੀ ਇੱਦਾਂ ਦੀ। ਤੇ ਜਿਹੜੇ ਅਗਲੇ ਵੱਡੇ ਵੱਡੇ ਅਹੁਦਿਆਂ 'ਤੇ ਬੈਠੇ, ਉਹ ਤੇ ਫਿਰ ਹੱਥ ਜੜਾਉਣਗੇ ਨਾ ਅਗਲਿਆਂ ਕੋਲੋਂ, ਜਿਹੜੇ ਬਹੁਤ ਉੱਚੇ ਅਹੁਦਿਆਂ 'ਤੇ ਬੈਠੇ। ਵੇਖੋ ਅੱਜ ਸਰਕਾਰਾਂ, ਭਾਵੇਂ ਆਪਾਂ ਕੇਂਦਰ ਸਰਕਾਰ ਦੀ ਗੱਲ ਕਰੀਏ, ਆ ਭਾਰਤ ਦੇਸ਼ ਉਹੀ ਆ ਨਾ, ਇੱਥੇ ਕਿੰਨੇ ਬਾਦਸ਼ਾਹ ਆਏ, ਉਹਨਾਂ ਨੂੰ ਇੰਝ ਲੱਗਦਾ ਸੀ ਵੀ ਇੱਥੇ ਤਾਂ ਅਸੀਂ ਕਿਸੇ ਨੂੰ ਹੋਰ ਸਿਰ ਨਹੀਂ ਚੁੱਕਣ ਦੇਣਾ, ਪਰ ਉਹ ਅੱਜ ਕਿੱਥੇ ਗਏ ਭਲਾ? ਮੰਨ ਲਓ ਜੀ ਸੋਚੋ, ਜਿਹੜੇ ਕਹਿੰਦੇ ਸੀ ਅਸੀਂ ਕਿਸੇ ਨੂੰ ਸਿਰ ਨਹੀਂ ਚੁੱਕਣ ਦੇਣਾ, ਇਹ ਤਾਂ ਸਾਡੇ ਬਿਨਾਂ ਕੌਣ ਇੱਥੇ ਪੱਤਾ ਨਹੀਂ ਹਿੱਲ ਸਕਦਾ। ਦੁਨੀਆ ਉੱਦਾਂ ਹੀ ਚੱਲੀ ਜਾਂਦੀ ਹੈ, ਪਰਜਾ ਬਦਲ ਗਈ ਆ, ਬਾਦਸ਼ਾਹ ਵੀ ਬਦਲ ਗਏ ਆ, ਤੇ ਜਿਹੜੇ ਅੱਜ ਬੈਠੇ ਆ ਰਹਿਣਾ ਇਹਨਾਂ ਨੇ ਵੀ ਨਹੀਂ ਹੈਗਾ। ਹਾਂ, ਜੇ ਕੋਈ ਸਮਾਜ ਵਿੱਚ ਰਾਜ ਭਾਗ ਦੇ ਵਿੱਚ ਚੰਗਾ ਕੰਮ ਕਰ ਜੂਗਾ ਤੇ ਲੋਕ ਉਹਨੂੰ ਯਾਦ ਕਰਨਗੇ ਵੀ ਕਿ ਇੱਦਾਂ ਦਾ ਵੀ ਕੋਈ ਆਗੂ ਹੈਗਾ ਸੀ, ਇੱਦਾਂ ਦਾ ਵੀ ਕੋਈ ਬਾਦਸ਼ਾਹ ਹੈਗਾ ਸੀ। ਅੱਜ ਵੀ ਤੇ ਸੱਤਾ 'ਚ ਆਉਣ ਵਾਸਤੇ ਲੋਕ ਨਸ਼ਾ ਵੰਡਦੇ ਹੀ ਆ ਨਾ, ਜਿਹੜੇ ਲੋਕ ਕੁਰਸੀ, ਕਿਉਂਕਿ ਇਹ ਨਸ਼ਾ ਇੱਕ ਬੜਾ ਵੱਡਾ ਰਾਜਮਾਲ ਅਤੇ ਜਿਹੜਾ ਅਖੌਤੀ ਪੋਲੀਟੀਕਲ ਬੰਦਾ ਹੁੰਦਾ ਨਾ, ਜਿਹੜਾ ਗੰਦੀ ਰਾਜਨੀਤੀ ਜਿਹੜੀ ਆ, ਉਹਦੇ ਵਿੱਚ ਕੋਈ ਕਿਸੇ ਦਾ ਸਕਾ ਨਹੀਂ ਹੁੰਦਾ। ਲੋਕ ਆਪਣਿਆਂ ਨੂੰ ਵੀ ਠਿੱਬੀਆਂ ਲਾਈ ਜਾਂਦੇ ਨੇ, ਕਤਲ ਤੱਕ ਕਰਵਾ ਦਿੰਦੇ ਨੇ ਵੀ ਇਹ ਬੰਦਾ ਮੇਰੀ ਕੁਰਸੀ ਤੱਕ ਪਹੁੰਚਣ ਵਿੱਚ ਰੁਕਾਵਟ ਖੜ੍ਹੀ ਕਰਦਾ। ਜੇ ਆਪਾਂ ਔਰੰਗਜ਼ੇਬ ਦੀ ਗੱਲ ਕਰਦੇ ਹਾਂ ਵੀ ਔਰੰਗਜ਼ੇਬ ਜਿਹੜਾ ਵਾ, ਉਹਨੇ ਆਪਣੇ ਪਿਤਾ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ, ਕਿਉਂਕਿ ਉਹਨੂੰ ਖਦਸ਼ਾ ਸੀ ਕਿ ਮੈਨੂੰ ਨਹੀਂ ਇਹਨੇ ਤਖਤ 'ਤੇ ਬਿਠਾਉਣਾ, ਇਹਨੇ ਭਰਾ ਨੂੰ ਬਿਠਾ ਦੇਣਾ, ਤੇ ਉਹਨੇ ਪਿਤਾ ਵਿੱਚੋਂ ਪਿਤਾ ਨੂੰ ਚੁੱਕ ਕੇ ਬੰਨੇ ਮਾਰਿਆ।
ਮਤਲਬ ਸੋਚੋ ਤੁਸੀਂ, ਜੇ ਰਾਜ ਭਾਗ ਪ੍ਰਾਪਤ ਕਰਨ ਵਾਸਤੇ ਉਹ ਆਪਣੇ ਪਿਤਾ ਨੂੰ ਬੰਦ ਕਰਦਾ ਹੈ, ਨਸ਼ਾ ਵਾ ਇੱਕ ਬੜਾ ਵੱਡਾ। ਸਾਰੇ ਇੱਕੋ ਜਿਹੇ ਨਹੀਂ ਹੋਏ, ਅਕਬਰ ਬਾਦਸ਼ਾਹ ਵਰਗੇ ਵੀ ਹੋਏ ਜਿਹੜੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਅੱਗੇ ਰਿਸਪੈਕਟ ਨਾਲ ਸਿਰ ਵੀ ਝੁਕਾਉਂਦੇ ਰਹੇ ਆਣ ਕੇ। ਦੇਖੋ, ਸਾਰੇ ਦੁਨੀਆ ਤੇ ਇੱਕੋ ਜਿਹੇ ਲੋਕ ਨਹੀਂ ਹੁੰਦੇ। ਕਈ ਗੁਰੂ, ਜਿਵੇਂ ਆਪਾਂ ਪਹਾੜੀ ਰਾਜਿਆਂ ਦੀ ਗੱਲ ਕਰਦੇ ਹਾਂ, ਫਤਿਹ ਸ਼ਾਹ ਰਾਜਾ ਬੜਾ ਚੰਗਾ ਸੀ, ਉਹ ਗੁਰੂ ਪਾਤਸ਼ਾਹ ਦੀ ਰਿਸਪੈਕਟ ਕਰਦਾ, ਪਰ ਭੀਮ ਚੰਦ ਉਹਦਾ ਕੁੜਮ ਜਿਹੜਾ ਸੀ ਬੜਾ ਕਪਟੀ ਸੀ ਅੰਦਰੋਂ। ਜਿਹੜਾ ਭੀਮ ਚੰਦ ਸੀ, ਅਜਮੇਰ ਚੰਦ ਉਹਦਾ ਬੇਟਾ ਸੀ, ਭੀਮ ਚੰਦ ਉਹਦਾ ਬਾਪ ਸੀ। ਫਤਿਹ ਸ਼ਾਹ ਜਿਹੜਾ ਸੀ ਅਜਮੇਰ ਚੰਦ ਦਾ ਕੁੜਮ ਸੀ, ਭੀਮ ਚੰਦ ਦਾ ਕੁੜਮ ਸੀ, ਅਜਮੇਰ ਚੰਦ ਉਹਦਾ ਜਵਾਈ ਸੀ। ਫਤਿਹ ਸ਼ਾਹ ਗੁਰੂ ਪਾਤਸ਼ਾਹ ਦਾ ਬੜਾ ਸ਼ਰਧਾਲੂ ਸੀ, ਬਹੁਤ ਤਗੜਾ। ਤੁਹਾਨੂੰ ਹਰ ਜਗ੍ਹਾ ਤੇ ਹਰ ਕਿਸਮ ਦੇ ਲੋਕ ਮਿਲ ਜਾਣੇ ਨੇ। ਪਹਾੜੀ ਰਾਜਿਆਂ ਦੇ ਵਿੱਚ ਵੀ, ਹਿੰਦੂ ਪਹਾੜੀ ਰਾਜਿਆਂ ਵਿੱਚ ਬੜੇ ਚੰਗੇ ਨੇਕ ਇਨਸਾਨ ਵੀ ਹੈਗੇ ਜਿਹੜੇ ਗੁਰੂ ਪਾਤਸ਼ਾਹ ਦੀ ਰਿਸਪੈਕਟ ਕਰਦੇ ਸੀ। ਇੱਦਾਂ ਦੇ ਵੀ ਹੈਗੇ ਸੀ ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਦਾ ਪ੍ਰਸ਼ਾਦੀ ਹਾਥੀ, ਗੁਰੂ ਪਾਤਸ਼ਾਹ ਦੀਆਂ ਰੌਣਕਾਂ, ਨਗਾਰਾ ਬੜਾ ਚੁੱਭਦਾ ਸੀ। ਇੱਦਾਂ ਤੁਹਾਨੂੰ ਦੂਜੀਆਂ ਫੌਜਾਂ ਵਿੱਚ ਵੀ ਇੱਦਾਂ ਦੇ ਬੜੇ ਵਿਅਕਤੀ ਮਿਲ ਜਾਣੇ, ਕਿਸੇ ਨੂੰ ਚੰਗਾ ਲੱਗਦਾ, ਕਿਸੇ ਨੂੰ ਮਾੜਾ ਲੱਗਦਾ। ਅੱਜ ਵੀ ਸਮਾਜ ਵਿੱਚ ਇੱਦਾਂ ਹੀ ਆ। ਤੋ ਪਾਤਸ਼ਾਹ ਜੀ ਇੱਥੇ ਕਹਿੰਦੇ ਰਾਜ ਮਾਲ, ਮਾਲ ਮੀਨੂ ਸੰਪਤੀ, ਇਹ ਠੱਗ ਵਾ। ਕਿੱਦਾਂ ਠੱਗਿਆ? ਪੈਸੇ ਨੇ ਭਰਾ ਨੂੰ ਭਰਾ ਦੇ ਲਾਗੇ ਬਹਿਣ ਜੋਗਾ ਨਹੀਂ ਛੱਡਿਆ।